ਨਵੇਂ ਸਾਲ ਨੂੰ ਕੁਝ ਹੀ ਪਲ ਬਾਕੀ ਰਹਿ ਗਏ ਨੇ। ਇਸ ਵਕਤ ਅੰਮ੍ਰਿਤਸਰ ਦੇ ਨੋਵਲਟੀ ਚੌਂਕ ਵਿੱਚ ਮੌਜੂਦ ਹੈਗੇ ਆ। ਇਹ ਮਸ਼ਹੂਰ ਚੌਂਕ ਆ, ਪੋਰਸ਼ ਇਲਾਕਾ ਇਹ ਮੰਨਿਆ ਜਾਂਦਾ ਹੈ। ਲਾਰੈਂਸ ਰੋਡ ਦੀ ਗੱਲ ਕਰ ਲਈਏ ਤਾਂ ਇਹ ਲਾਰੈਂਸ ਰੋਡ ਦੀਆਂ ਤਸਵੀਰਾਂ ਨੇ। ਸੋ 31 ਦਸੰਬਰ ਹੈ ਅੱਜ, ਕੁਝ ਹੀ ਪਲਾਂ ਦੇ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਲੋਕ ਇਸ ਜਗ੍ਹਾ ਤੇ ਅੱਜ ਕਰਨਗੇ। ਗੱਲ ਕੀਤੀ ਜਾਵੇ ਤਾਂ ਕਈ ਵਾਰ ਇਹ ਰੋਡ ਜਿਹੜੀ ਹੈ ਬੰਦ ਕਰ ਦਿੱਤੀ ਜਾਂਦੀ ਹੈ। ਹਰ ਵਾਰ ਦੀ ਤਰ੍ਹਾਂ ਰਾਤ ਨੂੰ ਇਹ ਰੋਡ ਜਿਹੜੀ ਹੈ ਬਲੋਕ ਕਰ ਦਿੱਤੀ ਜਾਂਦੀ ਹੈਗੀ ਆ। ਸੋ ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਵਾਂਗੇ, ਜਿੱਥੇ ਨਾਕਾਬੰਦੀ ਵੀ ਕੀਤੀ ਗਈ ਆ, ਪੁਲਿਸ ਫੋਰਸ ਜਿਹੜੀ ਆ ਉਹ ਤਾਇਨਾਤ ਨਜ਼ਰ ਆ ਰਹੀ ਆ ਇਸ ਰੋਡ ਦੇ ਉੱਪਰ। ਜੇਕਰ ਗੱਲ ਕਰ ਲਈਏ ਤਾਂ ਫੋਰਸਿਸ ਵੀ ਲਗਾਈਆਂ ਗਈਆਂ ਨੇ, ਪੁਲਿਸ ਅਧਿਕਾਰੀ ਵੀ ਇਸ ਜਗ੍ਹਾ ਤੇ ਮੌਜੂਦ ਹੈਗੇ ਨੇ। ਸੋ ਇਹ ਰੋਡ ਦੀਆਂ ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾਵਾਂਗੇ, ਜਿੱਥੇ ਗੱਲ ਕਰ ਲਈਏ ਤਾਂ ਇਹ ਰੋਡ ਨੂੰ ਪੂਰਨ ਤੌਰ ਤੇ ਬਲੋਕ ਕਰ ਦਿੱਤਾ ਜਾਂਦਾ ਆ। ਰਾਤ ਨੂੰ ਇਸ ਜਗ੍ਹਾ ਤੇ ਲੋਕ ਘੁੰਮਣ ਆਉਂਦੇ ਨੇ, ਆਪਣਾ ਇੰਜੋਇਮੈਂਟ ਕਰਦੇ ਨੇ, ਨਵੇਂ ਸਾਲ ਨੂੰ ਲੈ ਕੇ ਕਹਿ ਲਈਏ ਨਵੇਂ ਦਿਨ ਦੀ ਸ਼ੁਰੂਆਤ ਕਰਦੇ ਨੇ, ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਆ। ਸੋ ਇਹ ਰੋਡ ਨੂੰ ਪੂਰਨ ਤੌਰ ਤੇ ਬੰਦ ਕਰ ਦਿੱਤਾ ਜਾਂਦਾ ਹੈ, ਪੁਲਿਸ ਫੋਰਸਾਂ ਤੈਨਾਤ ਕੀਤੀਆਂ ਗਈਆਂ ਨੇ। ਪੁਲਿਸ ਫੋਰਸ ਇਸ ਕਰਕੇ ਤੈਨਾਤ ਕੀਤੀ ਜਾਂਦੀ ਹੈ, ਕਈ ਵਾਰ ਰਾਤ ਨੂੰ ਕਈ ਨੌਜਵਾਨ ਹੁੱਲੜਬਾਜ਼ੀਆਂ ਕਰਦੇ ਨੇ ਅਤੇ ਡਰਿੰਕ ਐਂਡ ਡਰਾਈਵ ਦੇ ਕਈ ਕੇਸ ਜਿਹੜੇ ਆ ਉਹ ਸਾਹਮਣੇ ਆਉਂਦੇ ਆ, ਜਿਸ ਕਰਕੇ ਪੁਲਿਸ ਫੋਰਸਾਂ ਤੈਨਾਤ ਕੀਤੀਆਂ ਗਈਆਂ ਹੋਈਆਂ ਨੇ। ਸੋ ਇਹ ਲਾਰੈਂਸ ਰੋਡ ਦਾ ਦ੍ਰਿਸ਼ ਆ। ਕਹਿ ਲਈਏ ਕਿ ਅੱਜ ਨਵੇਂ ਸਾਲ ਦੀ ਸ਼ੁਰੂਆਤ ਹੋਏਗੀ, ਕਈ ਲੋਕ ਨਵੇਂ ਸਾਲ ਨੂੰ ਆਪਣੇ ਢੰਗ ਦੇ ਨਾਲ ਜਿਹੜਾ ਹੈ ਉਹ ਮਨਾਉਣਗੇ। ਇਹ ਅੰਮ੍ਰਿਤਸਰ ਦਾ ਉਹ ਨੋਵਲਟੀ ਚੌਂਕ ਹੈਗਾ ਆ, ਜੋ ਰਸਤਾ ਕਹਿ ਲਈਏ ਲਾਰੈਂਸ ਰੋਡ ਨੂੰ ਜਾਂਦਾ ਆ, ਰਣਜੀਤ ਐਵਨਿਊ ਨੂੰ ਜਾਂਦਾ ਆ ਤੇ ਅਲੱਗ-ਅਲੱਗ ਕਈ ਰਸਤਿਆਂ ਨੂੰ ਜਾਂਦਾ ਹੋਇਆ ਇਹ ਨੋਵਲਟੀ ਚੌਂਕ ਆ, ਜਿੱਥੇ ਅੱਜ ਲੋਕ ਪਹੁੰਚ ਕੇ ਆਪਣਾ ਇੰਜੋਇਮੈਂਟ ਕਰਨਗੇ। ਰਾਤ ਨੂੰ 12 ਵਜੇ ਇਸ ਰੋਡ ਤੇ ਕਹਿ ਲਈਏ ਕਿ ਰੌਣਕਾਂ ਲੱਗੀਆਂ ਹੁੰਦੀਆਂ। ਦੂਜੇ ਪਾਸੇ ਗੱਲ ਕਰ ਲਈਏ, ਇਸ ਨੋਵਲਟੀ ਚੌਂਕ ਦੇ ਵਿੱਚ ਤੁਹਾਨੂੰ ਇੱਕ ਨਾਕਾ ਮਿਲੇਗਾ, ਜਿੱਥੇ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਆ। ਹਾਲਾਂਕਿ ਕਹਿ ਲਈਏ ਨਵਾਂ ਸਾਲ ਵੀ ਹੈਗਾ ਆ, ਦੂਜੇ ਪਾਸੇ ਗੱਲ ਕਰੀਏ ਤਾਂ ਲੋਹੜੀ ਵੀ ਕੋਲ ਆ, ਜਿਸ ਕਰਕੇ punjab police ਵੱਲੋਂ ਗੱਟੂਆਂ ਦੀ ਛਾਪੇਮਾਰੀ ਵੀ ਜਿਹੜੀ ਉਹ ਲਗਾਤਾਰ ਕੀਤੀ ਜਾਂਦੀ ਹੈ। ਸੋ ਅੱਜ ਨਵੇਂ ਸਾਲ ਤੇ ਖਾਸ ਕਰਕੇ ਇਹ ਚੈਕਿੰਗ ਕੀਤੀ ਜਾਂਦੀ ਹੈ। ਕਈ ਵਾਰ ਡਰਿੰਕ ਐਂਡ ਡਰਾਈਵ ਦੇ ਜਿਹੜੇ ਕੇਸ ਨੇ ਉਹ ਸਾਹਮਣੇ ਆਉਂਦੇ ਹੈਗੇ ਨੇ। ਸੋ ਪੁਲਿਸ ਫੋਰਸਾਂ ਜਿਹੜੀਆਂ ਨੇ ਉਹ ਤੈਨਾਤ ਕੀਤੀਆਂ ਹੋਈਆਂ ਨੇ। ਸੋ ਦੇਖ ਸਕਦੇ ਹੋ, ਜੇਕਰ ਕੋਈ ਰੋਂਗ ਸਾਈਡ ਵੀ ਆਉਂਦਾ ਤਾਂ ਉਸ ਨੂੰ ਪੁਲਿਸ ਫੋਰਸ ਵੱਲੋਂ ਜਿਹੜਾ ਹੈ ਉਹ ਸਮਝਾਇਆ ਜਾਂਦਾ ਆ। ਬਿਲਕੁਲ ਜਿਹੜੇ ਆ ਹਰ ਇੱਕ ਤਰ੍ਹਾਂ ਦੇ ਇੱਥੇ ਕਹਿ ਲਈਏ ਕਿ punjab police ਦੇ ਅਧਿਕਾਰੀ ਅਤੇ ਫੋਰਸਾਂ ਜਿਹੜੀਆਂ ਨੇ ਉਹ ਤਾਇਨਾਤ ਕੀਤੀਆਂ ਹੋਈਆਂ ਨੇ। ਸੋ ਜ਼ਰੂਰ ਤਸਵੀਰ ਦਿਖਾਵਾਂਗੇ ਆਪਾਂ। ਸਾਡੇ ਨਾਲ ਇੱਥੇ ਕਹਿ ਲਈਏ ਕਿ ਮੈਡਮ ਪਹੁੰਚੇ ਨੇ, ਐਸਆਈ ਮੈਡਮ ਅਮਨਦੀਪ ਕੌਰ ਜੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਕੀ ਤਿਆਰੀਆਂ ਕੀਤੀਆਂ ਗਈਆਂ? ਨਵੇਂ ਸਾਲ ਜਿਹੜਾ ਆ 12 ਤਰੀਕ ਨੂੰ ਲੋਕ ਪਹੁੰਚਣਗੇ, ਇੰਜੋਇਮੈਂਟ ਕਰਨਗੇ, ਸੋ ਉਹਨਾਂ ਲਈ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ?
ਨਵੇਂ ਸਾਲ ਦੀ ਆਮਦ ਨੂੰ ਦੇਖਦਿਆਂ ਹੋਇਆਂ ਜਿਹੜੀ ਵੀ ਨਾਰਮਲ ਪਬਲਿਕ ਆ ਰਹੀ ਹੈ, ਜੋ ਆਪਣਾ ਨਵਾਂ ਸਾਲ ਇੰਜੋਏ ਕਰਨਾ ਚਾਹੁੰਦੀ ਆ, ਉਹਨਾਂ ਦੀ ਸਿਕਿਉਰਿਟੀ ਲਈ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਥਾਂ ਥਾਂ ਤੇ ਨਾਕੇਬੰਦੀ ਕੀਤੀ ਗਈ ਹੈ ਤੇ ਥਾਂ ਥਾਂ ਤੇ ਜਿਹੜੇ ਨੇ ਮਾੜੇ ਅਨਸਰਾਂ ਦੀ ਜਿਹੜੀ ਆ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ।
ਪਿਛਲੇ ਸਾਲ ਦੀ ਜੇਕਰ ਗੱਲ ਕਰਾਂ ਤਾਂ ਡਰਿੰਕ ਐਂਡ ਡਰਾਈਵ ਦੀ ਜਿਹੜੀ ਇੱਕ ਮੁਹਿੰਮ ਸੀ ਉਹ ਚਲਾਈ ਗਈ ਸੀ, ਸੋ ਹੁਣ ਵੀ ਇਦਾਂ ਦੀ ਮੁਹਿੰਮ ਜਿਹੜੀ ਉਹ ਸ਼ੁਰੂ ਕੀਤੀ ਹੈ। ਜੇਕਰ ਕੋਈ ਇਦਾਂ ਦਾ ਨੌਜਵਾਨ ਹੁੱਲੜਬਾਜ਼ੀ ਕਰਦਾ ਜਾਂ ਡਰਿੰਕ ਐਂਡ ਡਰਾਈਵ ਦੇ ਕੇਸ ਸਾਹਮਣੇ ਆਉਂਦੇ ਆ, ਕਾਰਵਾਈ ਹੋਏਗੀ?
ਬਿਲਕੁਲ ਜੀ, ਡੈਫੀਨੇਟਲੀ। ਜਿਹੜੇ ਵੀ ਡਰਿੰਕ ਐਂਡ ਡਰਾਈਵ ਦੇ ਐਲਕੋਮੀਟਰ ਵਗੈਰਾ ਆਪਣੇ ਕੋਲ ਜਿਹੜੇ ਪੁਆਇੰਟਾਂ ਤੇ ਹੈਗੇ ਨੇ, ਆਪਾਂ ਉਹਨਾਂ ਦੇ ਜਿਹੜੇ ਚਲਾਨ ਵੀ ਕੀਤੇ ਜਾਣਗੇ। ਐਂਡ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰਨਗੇ ਜਾਂ ਜਿਹੜੇ ਲੋਕ ਆਪਣੀ ਫੈਮਿਲੀ ਦੇ ਨਾਲ ਨਵਾਂ ਸਾਲ ਇੰਜੋਏ ਕਰਨ ਆਏ ਨੇ, ਉਹਨਾਂ ਦੇ ਨਵਾਂ ਸਾਲ ਸਪੋਇਲ ਵੀ ਕਰਨਗੇ, ਉਹਨਾਂ ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਉਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਵੀ ਕੀਤੇ ਜਾਏਗੇ ਤੇ ਉਹਨਾਂ ਸਾਰਿਆਂ ਨੂੰ ਜਿਹੜਾ ਜੇਲ੍ਹ ਦਾ ਰਸਤਾ ਦੇਖਣਾ ਪਏਗਾ।
ਨਾਰਥ ਇਲਾਕੇ ਦੀ ਜੇਕਰ ਗੱਲ ਕਰਾਂ, ਲਾਰੈਂਸ ਰੋਡ, ਰਣਜੀਤ ਐਵਨਿਊ, ਇਹ ਸਾਰੇ ਪੋਰਸ਼ ਏਰੀਏ ਨੇ, ਇਹਨਾਂ ਦੇ ਖਾਸ ਨਾਕਾਬੰਦੀ ਦਾ ਧਿਆਨ ਰੱਖਿਆ ਗਿਆ ਹੈ?
ਜੀ ਬਿਲਕੁਲ ਜੀ, ਇਹਨਾਂ ਦੋਵਾਂ ਬਲਕਿ ਇਸ ਤੋਂ ਇਲਾਵਾ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਹੈ ਐਕਸਟਰਾ ਫੋਰਸ ਜਿਹੜੀ ਹੈ ਤਾਇਨਾਤ ਕੀਤੀ ਗਈ ਹੈ। ਐਂਡ ਪੋਸ਼ ਏਰੀਆ ਦੇ ਵਿੱਚ ਤਾਂ ਲੋੜ ਤੋਂ ਜ਼ਿਆਦਾ ਜਿਹੜੀ ਫੋਰਸ, ਜਿਹਨੂੰ ਆਪਾਂ ਕਹਿੰਦੇ ਹਰ ਚੱਪੇ ਚੱਪੇ ਤੇ ਜਿਹੜੀ ਫੋਰਸ ਉਹ ਤਾਇਨਾਤ ਕੀਤੀ ਗਈ ਹੈ। ਆਮ ਪਬਲਿਕ ਦੀ ਜਿਹੜੀ ਹੈ ਸੁਰੱਖਿਆ ਨੂੰ ਯਕੀਨੀ ਬਣਾਇਆ ਗਿਆ ਜੀ।
ਲੇਟ ਨਾਈਟ ਦਾ ਸਮਾਂ ਕੀ ਰੱਖਿਆ ਗਿਆ, ਖਾਸ ਕਰਕੇ ਲਾਸਟ ਕਿੰਨੇ ਵਜੇ ਤੱਕ ਨੌਜਵਾਨ ਇੰਜੋਇਮੈਂਟ ਕਰ ਸਕਦੇ ਆ, ਘੁੰਮ ਸਕਦੇ ਆ?
ਜੀ, ਜਿਹੜੇ ਜਿੰਨੇ ਵੀ ਨੌਜਵਾਨ ਨੇ ਉਹਨਾਂ ਦਾ ਲਾਸਟ ਟਾਈਮ ਹੈਗਾ ਜੀ 12 ਵਜੇ ਤੱਕ ਉਹ ਆਪਣਾ ਇੰਜੋਏ ਕਰਕੇ ਰਾਈਟ ਜਿਹੜੇ 12:15 ਤੱਕ ਉਹ ਆਪਣਾ ਜਿਹੜਾ ਏਰੀਆ ਛੱਡ ਕੇ ਆਪਣੇ ਆਪਣੇ ਘਰਾਂ ਨੂੰ ਜਾਣ ਤੇ ਆਪਣੀ ਆਪਣੀ ਫੈਮਿਲੀ ਦੇ ਨਾਲ ਜਾ ਕੇ ਆਪਣਾ ਨਵੇਂ ਸਾਲ ਦੀ ਸ਼ੁਰੂਆਤ ਕਰਨ।
ਜੀ, thank you so much ma'am. ਤਾਂ ਬਿਲਕੁਲ ਪੁਲਿਸ ਫੋਰਸ ਜਿਹੜੀ ਆ ਉਹ ਤੈਨਾਤ ਹੈਗੀ ਆ ਹਰ ਇੱਕ ਚੌਂਕ ਦੇ ਵਿੱਚ, ਕਹਿ ਲਈਏ ਕਿ ਨਾਕਾਬੰਦੀਆਂ ਖਾਸ ਤੌਰ ਤੇ ਦੇਖਣ ਨੂੰ ਮਿਲ ਰਹੀਆਂ ਆ। ਅੱਜ punjab police ਦੇ ਨਾਲ ਨਾਲ ਕਹਿ ਲਈਏ ਕਿ ਐਂਟੀ ਫੋਰਸ ਵੀ ਜਿਹੜੀ ਆ ਤੈਨਾਤ ਕੀਤੀ ਹੋਈ ਆ। ਐਸਆਈ ਮੈਡਮ ਅਮਨਦੀਪ ਕੌਰ ਉਹਨਾਂ ਨੇ ਦੱਸਿਆ ਕਿ ਅੱਜ ਜਿਹੜੇ ਆ ਖਾਸ ਤੌਰ ਤੇ ਨਾਕੇ ਜਿਹੜੇ ਉਹ ਲਗਾਏ ਗਏ ਨੇ। ਰਣਜੀਤ ਐਵਨਿਊ ਇਲਾਕੇ ਦੀ ਗੱਲ ਕਰ ਲਈਏ, ਪੂਰੇ ਸ਼ਹਿਰ ਦੇ ਵਿੱਚ ਖਾਸ ਕਰਕੇ ਨਾਕਾਬੰਦੀ ਜਿਹੜੀ ਆ ਉਹ ਕੀਤੀ ਗਈ ਹੈਗੀ ਆ। ਸੋ ਜ਼ਰੂਰ ਨਾਲ ਦੇ ਨਾਲ ਕਹਿ ਲਈਏ ਕਿ ਪੈਟਰੋਲੀਅਮ ਗੱਡੀਆਂ ਜਿਹੜੀਆਂ ਨੇ ਉਹ ਹਰ ਇੱਕ ਏਰੀਆ ਦੇ ਵਿੱਚ ਜਾ ਕੇ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ। ਦੂਜੇ ਪਾਸੇ ਜੇਕਰ ਗੱਲ ਕਰ ਲਈਏ ਤਾਂ ਨਵੇਂ ਸਾਲ ਨੂੰ ਕੁਝ ਹੀ ਪਲ ਬਾਕੀ ਰਹਿ ਗਏ ਨੇ। ਨੌਜਵਾਨ ਜਿਹੜੇ ਆ ਇਸ ਜਗ੍ਹਾ ਤੇ ਪਹੁੰਚਣਗੇ। ਲਾਰੈਂਸ ਰੋਡ, ਨੋਵਲਟੀ ਚੌਂਕ ਦੀ ਗੱਲ ਕਰ ਲਈਏ ਤਾਂ ਇਸ ਜਗ੍ਹਾ ਤੇ ਆ ਕੇ ਇੰਜੋਇਮੈਂਟ ਕਰਨਗੇ। ਸਾਡੇ ਚੈਨਲ ਵੱਲੋਂ ਵੀ ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ ਜੁੜੇ ਰਹੋ scroll ਪੰਜਾਬ ਦੇ ਨਾਲ। ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।